ਹੈਲੋ ਮਿੱਤਰੋ, ਕਿਵੇਂ ਤੁਸੀਂ? ਘੈਂਟ ਹੋਗੇ ਤੇ ਆਪਾਂ ਵੀ ਪੂਰੇ ਘੈਂਟ ਆ। ਅੱਜ ਆਪਾਂ ਲਾਵਾਂਗੇ Challanger ਪਾ ਪ੍ਰੈਸਰ ਹੋਰਨ, ਇਹੋ ਲਾਵਾਂਗੇ ਬਾਈ। ਦੇਖਣ ਲੈ ਇਹਨੂੰ, ਇਹ ਦੇਖਣ ਨੂੰ ਉਰਾ ਲਾਉਂਗਾ ਬਾਈ, ਇਹ ਉਰਾ। ਬਾਕੀ ਬਾਈ ਇਸਮਾ ਮਾਈਂਡ ਸਾ ਪਲੱਸ ਗਿਆ, ਉਸ ਗੱਲ ਚਲਾ ਗਿਆ ਉਹ। ਬਾਕੀ ਦੇਖਾ ਕਿੱਧਰੋਂ ਲਾਗਾ ਜੀ ਉਹ। इसकी यार ना टुट रही आ, ये देखो ये टुट रही पत्ती इसकी, ये पत्ती पता नहीं क्यों टुट गई यार। ये कदी का पड़िया था ये, यार दोस्त लिया था करे वो लावांगे। मैं चल देखा अज ला के इनू। बाकी एक जुगाड़ बनावा यार पत्ती का। बाकी वहाँ जगह देखा, यहाँ से देखा दो नटा लग गया भाई। इसनू ना यहाँ लावांगे, देख न्यू ये ये न्यू लावांगे। बाकी इसमें सुराख करने पड़ेंगे पत्ती तो कम, इसमें सुराख करा, इसमें पत्ती बनावांगे, इसमें लग जाएगा। फिर एक पत्ती यहाँ लग जाएगी। बाकी इसमें सुराख नहीं हुए यार, देख घट होए। बाकी इसमें सुराख कराया, देखा कस गल होवा, काबिया तो है नहीं, गर्म करके पेच कूच कस गल कराया। बाकी थानू सुराख करके मिला फिर। लियो भी इसमें सुराख कर दिया, देखो एक इस पत्ती में कर दिया, एक इसमें कर दिया। इसमें नट पड़ जाएगा, नट के इसके लग जाएगा। पत्ती देखा, पत्ती बनावा इसकी, पत्तियाँ बनाएंगी यार। इसमें लाने नहीं, यहाँ ते यहाँ ते इधर पत्ती चाहिए लंबी, एक पीछे ला के दो ही नटा में लग जाएगा फिर। बाकी पत्तियाँ बनावा देखा कहाँ भाई। एक पत्ती तो लगी हो, एक पत्ती लगी। बाकी एक यो बनावांगे, इसमें सुराख करना पड़ेगा यार। इधरले पासा देखो, सुम्बी गल करूँगा देखो। लियो भाई हम होਰਨ ਲਾਂਦੇ ਲਾਂਦੇ ਪਹੁੰਚ ਗਏ ਐਸੇ ਸ਼ਖਸ ਪਾ ਜਿਹੜਾ ਹੋਰਨ ਲਿਆ ਤਾ। ਕਹਿ ਰਿਹਾ ਮੈਨੂੰ ਨਹੀਂ ਪਤਾ, ਮੈਨੂੰ ਲੈਣਾ, ਪਤਾ ਨਹੀਂ ਕਿਆ ਕੰਮ ਆ। ਉਹ ਖੜਿਆ ਬਾਈ, ਇਹਨੂੰ ਦੇਖ ਲਿਆ ਤਾਂ ਪਤਾ ਬਾਈ ਕਿਆ ਕੰਮ ਆ ਤੈਨੂੰ।
ਬੱਲਬ ਲਿਆਣਾ ਯਾਰ।
ਇਸ ਬੰਦੇ ਨੇ ਸਪੈਸ਼ਲ ਬੁਲਾਇਆ ਜਲਦੀ ਘਰੇ ਤੇ ਆ, ਕਹਾ ਮੈਨੂੰ ਨਹੀਂ ਪਤਾ ਹੈ। ਮੈਂ ਕਿਹਾ ਚਲੋ ਆ ਜਾ, ਚੱਲ ਚੱਲ ਤੂੰ ਹੀ ਚਲਾ।
ਨੀਲਾ ਵੀ ਲਿਆ ਆਪਾਂ।
ਉਹ ਤੇਰੀ ਤਾਂ ਬਹੁਤ ਜ਼ਿਆਦਾ ਚਲਾ, ਉਹ ਠੰਡ ਕਿਤਨੀ ਹੋ ਰਹੀ ਆ। ਲਿਓ ਬਾਈ ਹੋਰਨ ਬਾਅਦ ਮਾ ਲਾਵਾਂਗੇ, ਪਹਿਲਾਂ ਇਸਕਾ ਬੱਲਬ ਆਵਾਂ ਲੇਗਾ, ਨਾਲੇ ਆਪਣੀ ਥਿੰਬਲਾ ਲਾਵਾਂਗੇ ਉਸਕੇ ਪਿੱਛੇ ਲਾਵਾਂਗੀ ਪ੍ਰੈਸ਼ਰ ਹੋਰਨ ਜਗੇ ਡੱਬੀ ਜੀ ਕੇ ਪਿੱਛੇ। ਚਲ ਬਾਕੀ ਦੁਕਾਨ 'ਤੇ ਜਾ ਕੇ ਮਿਲਾਂਗੇ। ਲੈ ਬਾਈ ਥਿੰਬਲਾ ਤਾਂ ਮਿਲ ਗਈ ਨਾ, ਬਾਅਦ ਮਾ ਕੰਮ ਆਵਾਂਗੀ ਹੋਰਨ ਲਾਣੇ ਦੇ ਬਾਅਦ। ਬਾਕੀ ਉਹ ਲੈਣ ਗਿਆ ਵਾ ਬੱਲਬ, ਬੱਲਬ ਲੈ ਕੇ ਫਿਰ ਚਲਾਂ ਘਰ ਨੂੰ। ਬਾਕੀ ਤੁਹਾਨੂੰ ਘਰਾਂ ਜਾ ਕੇ ਮਿਲਾਂਗੇ। ਲਿਓ ਵੀ ਘਰਾਂ ਗਏ ਪਹੁੰਚ, ਨਹੀਂ ਰਹਿ ਗਿਆ ਤਾਂ ਕੰਮ। ਬਾਕੀ ਪਹਿਲਾਂ ਪੱਤੀਆਂ ਲਾਵਾਂ ਯਾਰ, ਸਮਾਨ ਕਹਿਣ ਰੱਖੀ ਸਾ ਕੰਮ ਹੈ ਬਾਅਦ ਮਾ। एक तो ला दी थी, पीछे की तो होगी कंप्लीट, बाकी अगे की पत्ती बनानी पड़ेगी यार। यो इसमें सुराख करना पड़ेगा, एक पासा तो कर दिया था, ये भी घूम का लगागा। चलो बाकी इसमें पत्तियां लगा मिलूँ। ले भाई पत्ती बना रहे हैं, सुराख देखा होगा इसमें।
बस एक तो लाइट चली गई, नहीं मैं काम करना पड़ रहा। ਲੈ ਵੀ ਪੱਤੀਆਂ ਹੋ ਗਈ ਦੋਵੇਂ ਤਿਆਰ, ਬਾਕੀ ਨੂੰ ਲਾਣਾ ਰਹਿ ਗਿਆ ਵੀ। ਪੱਤੀਆਂ ਦਾ ਜੁਗਾੜ ਬਣਾਇਆ ਬਾਈ। ਲਿਓ ਕਰ ਲੈ ਕੇ ਇਹਨੂੰ ਭਾਂਡਾ, ਇਹ ਟੁੱਟ ਗਈ। इसका तो यार क्लम्प वाला जुगाड़ करना पड़ेगा, नहीं बनती बात।
ਚੱਲ ਕੱਸ ਦੀ ਮਾੜਾ ਜਿਹਾ।
ਛੱਡ ਬਸ, ਕੋਈ ਚੱਕਰ ਨਹੀਂ।
ਜੀ ਮਹਾਰਾਜ, ਅੰਡੇ ਪੰਜ ਸੌ ਸੱਠ ਦਾ ਭਾਅ ਹੈ ਰੰਗਾ ਸਿੰਘ ਜੀ ਆਪਣੇ ਕੋਲ ਜਲੰਧਰ ਦਾ, ਤੇ ਸੱਤ ਸੌ ਰੁਪਏ ਪਟਿਆਲਾ। ਜੀ। ਤੀਹ ਬੱਚਿਆਂ ਨੂੰ ਚਾਰ ਸੌ ਅੱਸੀ ਰੁਪਏ ਵਿਕੀ ਹੈ ਜਲੰਧਰ ਤੇ ਛੇ ਸੌ ਤੀਹ ਰੁਪਏ ਪਟਿਆਲਾ ਮੰਡੀ ਹੈ। ਠੀਕ ਆ ਮਹਾਰਾਜ ਜੀ।
ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ
ਤੂੰ ਸਰਾਖ ਵਾਲੀ ਲਾਂਦਾ ਏ ਪੱਤੀ, ਤੂੰ ਨਟ ਕੱਢ ਪੂਰਾ ਖੋਲ ਕਾ।
ਚੱਲ ਜਾਏਗੀ। ਨਟ ਬਰਾਉਨ ਕਰ ਰਿਹਾ ਹੈ, ਔਖਾ ਲੱਗ ਰਿਹਾ ਹੁਣ। ਚੱਲ ਦੇਖੋ।
ਚਾਬੀ ਲੈ ਲੈ ਪੜੀ ਤੋਂ ਹੈ।
ਬੈਗ ਹਿੱਟ।
ਚਾਬੀ ਲੈ ਲੈ।
ਬਸ
ਲੋਕਾਂ ਦਾ ਮਹਾਨ ਦਰਸ਼ਨ ਕਰਨ ਵਾਲੇ ਤਿੰਨ ਤਖਤ ਸਾਹਿਬਾਨ ਮੀਰੀ ਪੀਰੀ ਦੇ ਪ੍ਰਤੀਕ ਸ੍ਰੀ ਅਕਾਲ ਤਖਤ ਸਾਹਿਬ, ਖਾਲਸਾ ਪੰਥ ਦੀ ਜਨਮ ਭੂਮੀ ਸ੍ਰੀ ਕੇਸਗੜ੍ਹ ਸਾਹਿਬ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅਤੇ ਉਹਨਾਂ ਦੀ ਸਮੁੱਚੀ ਸਰਕਾਰ ਆਪਣੇ ਆਪ ਨੂੰ ਵਡਭਾਗਾ ਸਮਝਦੀ ਹੈ। ਇਹਨਾਂ ਸ਼ਹਿਰਾਂ ਦੀ ਮਿੱਟੀ ਦੇ ਕਣ ਕਣ ਵਿੱਚ ਸਿੱਖ ਇਤਿਹਾਸ ਦੇ ਜਜ਼ਬਿਆਂ ਦੀ ਜੀਵਾਤ ਝਲਕਦੀ ਹੈ।
ਲੈ ਬਈ, ਉਹ ਤਾਂ ਆਏਗਾ ਫਿੱਟ, ਜੁਗਾੜ ਕਰਕੇ ਲਾਇਆ, ਪੱਤੀ ਹੈ ਇਸਕੀ ਵੀ ਨਹੀਂ ਦੀ ਹੈ। देखो भाई है, बाकी पीछे नट रहेगा कसने नो। ये देखो कैसा लग रहा है। ले भाई चेक करो फिर, ये ला दिया और बताइए फिर कितना का लग रहा। ब्लिंकर लेकर आना यार। ओ यार स्विच खराब हो गया। ये देखो बताइए फिर कितनों का लग रहा भाई है। बाकी से कनेक्शन करांगे। वो यार इसका जेड़ा वो कंप्रेसर आ वो औखा लगा यार, देखा उसनू कहीं अंदर ला देंगे इसके जुगाड़ करके उसनू भी रखा। बाकी दो तारा पड़ांगी फिर ਤੁਹਾਨੂੰ ਚਲਾ ਕੇ ਦਿਖਾਵਾਂਗੇ ਕਿਤਨੋਂ की आवाज ਕੱਢਾਗਾ। ਲੈ ਭਾਈ ਉਹ तो लग गया था, यो रह गया ये, इसका जुगाड़ करना पड़ेगा। मैं क्या जुगाड़ करा इसका यार, यो भी टुटिया हुआ इसका यार, बिना उसते जुगाड़। चल जुगाड़ करा कोई ना कोई क्लंप क्लंप ले आने का। बाकी इसका क्लंप ले जाएगा, इसका क्लंप मिल गया जी, क्लंप ले के इन्हों देखा इसे नीचे टंगा है कहीं सी।
ਬਾਕੀ ਚੱਲ ਅੰਦਰ ਲਾਵਾਂ ਯਾਰ, ਬਾਹਰ ਤੋਂ ਠੰਡ ਹੋ ਗਈ ਬਹੁਤ, ਅੰਦਰ ਲਿਆ ਕਰਾਂ ਕੰਮ। ਬਾਕੀ ਤੁਹਾਨੂੰ ਬਾਅਦ ਮਿਲਾਂ। ਲਿਓ ਵੀ ਰਾਤ ਤੋਂ ਕੰਮ ਜਾਣਾ ਪੜ ਗਿਆ ਤਾਂ ਮੈਂ ਕਿਹਾ ਚੱਲ ਦਿਨ ਮੈਂ ਕਰਾਂਗੇ। ਉਹ ਤੋਂ ਲੱਗਿਆ ਤਾਂ ਇਹ ਰਹਿ ਗਿਆ ਤਾਂ ਲਾਣਾ। ਇਹਦਾ ਕਲੰਪ ਬੱਲੀਆ ਬਣਾ, ਇਹ ਜਗਾੜ ਕਰਕੇ ਹੀ ਬਣਾਇਆ, ਘਰੀ ਪੜੀ ਦੀ ਪੱਤੀ ਆ। ਇਹਨੂੰ ਅੰਦਰ ਲਾਵਾਂਗੇ ਯਾਰ, ਸ਼ੋ ਕੇ ਬਾਹਰ ਗਿਰ ਗੁਰ ਜਾਗਾ ਵਜਨ ਆ ਨਾ ਇਸਮਾ, ਇਹਨੂੰ ਸ਼ੋ ਕੇ ਅੰਦਰ ਲਾਵਾਂਗੇ। ਦੇਖਾਂ ਜਗਾੜ ਕਰਿਆ ਇਹ, ਇਸ ਨੂੰ ਅੰਦਰ ਲਾਵਾਂਗੇ। ਬਾਕੀ ਤੁਹਾਨੂੰ ਲੈ ਕੇ ਦਿਖਾਵਾਂ ਕਹਾਂ ਸੀ ਲਾਵਾਂਗੇ, ਬਾਕੀ ਤੁਹਾਨੂੰ ਲਾ ਕੇ ਮਿਲੂ। ਲੋ ਮਿੱਤਰੋ ਚੈੱਕ ਕਰੋ ਕਹਾਂ ਲਾਇਆ, ਇਹ ਦੇਖੋ ਅੰਦਰ ਫਿੱਟ ਕਰਦੀ ਹੈ ਨਾ। ਆਹ ਦੇਖੋ ਸਾਹਮਣੇ ਜੁਗਾੜ ਕਰ ਕਰ ਲਾਇਆ ਨਾ ਤਾਂ ਕਲੰਪ ਮਾਵਾ ਤਾਂ ਆਪੋ ਜੁਗਾੜ ਕਰਿਆ ਪੱਤੀਆਂ ਕਾ। ਬਾਕੀ ਉਹ ਤੋਂ ਲੱਗੇ ਸਾ ਕਨੈਕਸ਼ਨ ਕਰਨਾ ਰਹਿ ਗਿਆ, ਕਨੈਕਸ਼ਨ ਕਰਾਂ ਫਿਰ ਦਿਖਾਵਾਂ ਤੁਹਾਨੂੰ ਬਜਾਏਗਾ। ਫਿਰ ਅੱਧਾ ਕਨੈਕਸ਼ਨ ਤਾਂ ਹੋ ਗਿਆ, ਅੱਧਾ ਰਹਿ ਗਿਆ। ਬਾਕੀ ਉਹ ਪਾਇਆ, ਉਹ ਲਿਆਏ ਸੁੱਚ ਹੋਰਨ ਵਾਲਾ। ਬਾਕੀ ਤੁਹਾਨੂੰ ਦਿਖਾਉਂ ਅੰਦਰ ਦੇ ਜਿਹੜੀ ਥਿੰਬਲਾ ਥੁੰਬਲਾ ਲਾ ਦੀ। ਇਹ ਇਹ ਦੇਖੋ ਅੰਦਰ, ਇਹ ਉਹ ਦੇਖੋ। ਬਾਕੀ ਸਾਰਾ ਜੁਗਾੜ ਤਾਂ ਹੋ ਗਿਆ, ਬਾਕੀ ਫਿਟਿੰਗ ਫਿਟਿੰਗ ਕਰਨੀ ਰਹਿ ਗਈ ਇਸਕੀ। ਬਸ ਕੀ ਫਿਟਿੰਗ ਕਰਕੇ ਤਾਰਾਂ ਪੂਰਾ ਪਾ ਕੇ ਐਨ ਬਾਕੀ ਫਿਰ ਮਿਲਾਂ, ਬਾਕੀ ਤੋਂ ਵਜਾਣਾ ਹੀ ਹੈ। ਲਿਓ ਵੀਰ ਫਾਈਨਲੀ ਕੰਮ ਡਨ ਹੋ ਗਿਆ, ਸਾਰੀ ਵਾਇਰਿੰਗ ਵੀਰਿੰਗ ਹੋ ਗਈ। ਉਹ ਦੇਖੋ ਇਹ ਇਹੋ ਕਰਦੀ ਸਾਰੀ ਵਾਇਰਿੰਗ, यहाँ ਲਾ ਦਿਆ ਸੁੱਚ। ਇਹ ਦੇਖੋ ਇਹ ਸੁੱਚ ਲੱਗਿਆ, ਬਾਕੀ ਸਾਰੀ ਕੰਪਲੀਟ ਹੋ ਗਈ, ਸਾਰਾ ਜਗਾੜੂ ਕੰਮ ਹੋਇਆ, ਕੁਛ ਨਹੀਂ था इसका। ये देखो पत्तियां भी नहीं थी हैं, पत्तियां का इसका भी जुगाड़ करा, इसका भी जुगाड़ कराया। ठीक है भाई। और अंदर देखो उसका भी क्लंप बनाया, क्लंप इसका कोई नहीं लगे, अपना जुगाड़ लाया। बाकी सारा लगे, थानू बजा के दिखावां, आवाज सुनी देखो भाई कि कितनी आवाज आई। लियो फिर करो चेक। ਕੰਨਾਂ ਮਾ ਲੱਗ ਰਿਹਾ ਬਾਈ, ਇਹ ਤਾਂ ਕੰਨਾਂ ਕੰਨ ਪਾੜ ਰਿਹਾ, ਕੰਨਾਂ ਮਾ ਲੱਗ ਰਹੀ ਬਹੁਤ ਆਵਾਜ਼ इसकी। बाकी इसमें एक ले लगा भाई, वो नहीं लाई मैंने, फिर इसकी बात ਤਿੱਖੀ हो जाएगी। और बाकी तुम बताइयो कितनों की लग रही है। लो फिर सारा फिट हो गया, चलाएगा भी थानू दिखा दिया, तुम बताइयो फिर कितनों का लगा, कितनों। हाँ भाई ऐसे कितनों का लगा फिर?
Okay okay.
यो ही लिया था भाई इनू, यो ही आया था लेगा इनू। बाकी तुम बताइयो फिर कितनों का लगा। आवाज वो तो एन काम ही कट रहा। देखो ये ਦੇਖੋ, ਇੱਧਰੋਂ ਵੀ ਟ੍ਰੇਨ ਆਵਾਜ਼ ਆਵਾ। ਬਾਕੀ ਇੱਕ ਯਾਰ, ਬਾਕੀ ਹਮ ਦੂਸਰੇ ਏਰੀਆ ਲਾਵਾਂਗੇ ਇਸਮਾ। ਉਹ ਕੀ ਕਹਾ ਨਾ ਇਹਨੂੰ, ਜਿਹੜੀ ਆਵਾਜ਼ਾਂ ਸੀ ਕੱਢਾਂ,
और ले।
ਪਤਾ ਨਹੀਂ ਕਾਸ ਕੀ ਲੈ ਲਿਆ, ਉਸ ਆਵਾਜ਼ਾਂ ਜੀ ਕੱਢਣ ਲੱਗ ਜਾਏਗਾ।
ਰਿਲੇ ਲਾ।
ਬਾਕੀ ਉਸਮੇਂ ਦੋ ਤਿੰਨ ਹੋਰ ਆਵਾਂਗੇ, ਉਹ ਵੀ ਲਾ ਦੇਂਗੇ। ਬਾਕੀ ਚਲੋ ਫਿਰ, ਜੇ ਅੱਜ ਦਾ vlog ਵਧੀਆ ਲੱਗਿਆ ਹੋ ਤਾਂ like, share and comment, subscribe ਕਰਨਾ ਨਾ ਭੁੱਲਿਓ। ਅਗਲੀ ਵੀਡੀਓ ਮਿਲਾਂਗੇ। Okay, bye bye.